ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਵੀਰ ਰਮਣੇ ਦੇ ਘਰੇ ਆਏ ਆ, ਖੰਗੂੜਾ ਡੇਅਰੀ ਫਾਰਮ ਦੀ ਵਿਜ਼ਿਟ ਕੀਤੀ ਆ। ਰਾਏਕੋਟ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਰਮਣੇ ਦੇ ਜਾਇਜ਼ ਹੁੰਦੇ। ਬਾਕੀ ਤੁਸੀਂ ਬਾਈ ਨੂੰ ਜਾਣਦੇ ਹੀ ਆ, ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਵੀਰ ਦੀਆਂ ਅਪਲੋਡ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਨਗ ਜਰਸੀ ਵਹਿੜਾਂ ਦੇ ਵਿਖਾਉਣੇ ਆ ਤੇ ਮੁੱਲ ਜਮਾਂ ਹੀ ਜਾਇਜ਼ ਹੋਣਗੇ। ਬਾਕੀ ਤੁਸੀਂ ਸੁਣ ਹੀ ਲੈਣੇ ਆ, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਬਦਾਮੀ ਰੰਗ ਦੀਆਂ, ਪੰਜ ਛੇ ਬਦਾਮੀ ਰੰਗ ਦੀਆਂ ਜਰਸੀਆਂ ਵਿਕਾਊ ਆ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆਓ, ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਤੇ ਇੱਕ ਗੱਲ ਹੋਰ ਹੈ, ਅੱਗੇ ਵੀ ਵੀਰ ਆਮ ਹੀ ਆਫਰ ਦਿੰਦਾ ਹੁੰਦਾ ਨਾਲ, ਤੇ ਇੱਕ ਆਹ ਨਾਲ ਗਿਫਟ ਦੇਣਾ, ਵੱਛੀ ਨਾਲ ਫ੍ਰੀ ਦੇਣੀ ਹੈ। ਇਹ ਪੁੱਛਦੇ ਆ ਕਿਵੇਂ ਕਿਹੜੀਆਂ ਗਾਵਾਂ ਨਾਲ। ਆਜੋ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਦੱਸ ਦੇ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਸਾਰਾ ਮਾਲ ਹੀ ਵਿਕਾਊ ਰਮਣੇ?
ਸਾਰਾ ਮਾਲ ਵਿਕਾਊ ਆ ਵੀਰੇ।
ਗਿਫਟ ਵਾਲਾ ਕੀ ਚੱਕਰ ਹੈ, ਇਹ ਵੀ ਦੱਸ ਪਹਿਲਾਂ।
ਇਹ ਵੀਰੇ ਜਿਹੜਾ ਮਰਜ਼ੀ ਜੋੜਾ ਲੈ ਲਵੇ, ਜਿਵੇਂ ਅੱਗੇ ਆਪਣਾ ਚੱਲਦਾ ਗਾ ਕੰਮ, ਜਿਹੜਾ ਮਰਜ਼ੀ ਜੋੜਾ, ਐ ਨੀ ਵੀ ਇਹਦੇ ਨਾਲ ਹੀ ਦੇਣਾ ਜਾਂ ਉਹਦੇ ਨਾਲ ਦੇਣਾ, ਜਿਹੜਾ ਮਰਜ਼ੀ ਜੋੜਾ ਲੈ ਲਵੇ।
ਠੀਕ ਹੈ, ਜਿਹੜਾ ਮਰਜ਼ੀ ਦੋ ਵਹਿੜਾਂ ਲੈ ਲੇ, ਨਾਲ ਇਹ ਵੱਛੀ ਫ੍ਰੀ,
ਹਾਂ, ਨਾਲ ਬੱਸੀ ਫਰੀ। ਜੇ ਕੋਈ ਕੱਲੀ ਬੱਸੀ ਆ ਚਾਹ ਬਣੂ, ਪੰਤਾਲੀ ਸੌ ਦੀ ਦਵਾਂਗੇ, ਕੱਲੀ ਪੰਤਾਲੀ ਸੌ ਦੀ।
ਕੱਲੀ ਪੰਤਾਲੀ ਸੌ ਦੀ। ਦੋਸਤੋ, ਆਹ ਵੱਛੀ ਨਾਲ ਫ੍ਰੀ ਦੇਣੀ, ਜਿਹੜੇ ਮਰਜ਼ੀ ਜੋੜੀ ਦੇ ਨਾਲ ਲੈ ਲੇ ਅਗਲਾ।
ਚਾਰ ਹੀ ਥਣ ਵੀਰੇ।
ਤੇ ਜੇ ਕੋਈ ਭੈਣ ਭਰਾ ਕੱਲੀ ਵੱਛੀ ਲੈਣ ਦਾ ਚਾਹਵਾਨ ਆ, ਪੰਤਾਲੀ ਸੌ ਦੀ ਵੀਰ ਕਹਿੰਦਾ ਦੇਊਂਗਾ, ਚਾਰ ਹੀ ਥਣ। ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਗਾ, ਮੰਨ ਕੇ ਚੱਲੋ ਇਹਦਾ ਵੀਰੇ ਦਸ ਕੁ ਦਿਨ ਬਾਕੀ ਪਏ ਆ।
ਹੂੰ ਕਿੰਨਾ ਕੁ ਦੁੱਧ ਕੱਢ ਜੀ?
ਵੀਰੇ ਬੱਸੀ ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ, ਕਹਿਣ ਨੂੰ ਆਪਾਂ ਵੀਹ ਕਿਲੋ ਕਹੀਏ ਫਾਇਦਾ ਨਹੀਂ ਕੋਈ, ਤੇਰਾਂ ਚੌਦਾਂ ਕਿਲੋ ਆਰਾਮ ਦੇ ਨਾਲ ਦੁੱਧ ਦੇ ਦੂਗੀ।
ਜਾਇਜ਼ ਜਿਹਾ ਮੁੱਲ।
ਇਹਦਾ ਵੀਰੇ ਮੁੱਲ ਛੱਤੀ ਹਜ਼ਾਰ ਰੁਪਈਆ, ਛੱਤੀ ਦੀ ਵੀਰੇ।
ਛੱਤੀ ਦੀ। ਵਾਹ ਜੱਟਾ, ਕੱਢੀਏ ਬਾਹਰ ਨੂੰ।
ਬਾਕੀ ਵੀਰੇ ਥਣ ਲੇਵਾ ਬਹੁਤ ਚੰਗਾ ਬੱਸੀ, ਤੁਰ ਤੋਂ ਪਤਾ ਲੱਗ ਜੂਗਾ।
ਹੂੰ
ਬਾਕੀ ਐ ਵੀਰੇ ਛੱਤੀ ਦੀ ਆਪਾਂ ਦੇਣੀ ਆ, ਦੋ ਦੋ ਹਜ਼ਾਰ ਬੱਚੇ ਘਰ ਜਾਂ ਜੇ ਜੋੜਾ ਲੈ ਚੌਂਤੀ ਰਹਿਣੀ ਆ।
ਹਾਂ, ਇਹ ਵੀ ਗੱਲ ਸਹੀ ਆ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਜਰਸੀ ਸੂੰਦੀ ਐ, ਦਸਾਂ ਦਿਨਾਂ ਦੀ ਕੱਚੀ ਆ, ਸੋਹਣੀ ਬਦਾਮੀ ਰੰਗ ਦੀ ਨਵਾਂ ਹਾਣ ਵੱਛੀ ਐ, ਥਣ ਸੋਹਣੇ ਐ, ਵਲ ਢਿੱਲਾਂ ਬਹੁਤ ਪਈਆਂ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, ਅੱਠ ਦਸ ਦਿਨ।
ਬਾਕੀ ਵਿੱਚ ਬੱਸੀ ਚਮਕ ਬਹੁਤ ਜ਼ਿਆਦੇ ਆ, ਸੈਨਿਕ ਪਿੰਡੇ ਦੇ ਵਿੱਚ ਬਹੁਤ ਆ।
ਹਾਂ, ਮੁੱਲ ਸਿਰਫ ਛੱਤੀ ਹਜ਼ਾਰ, ਛੱਤੀ ਹਜ਼ਾਰ ਚੋਂ ਵੀਰ ਕਹਿੰਦਾ ਛੋੜ ਕਰ ਦੂੰਗਾ ਤੇ ਇੱਕ ਨਾਲ ਗਿਫਟ ਦੇ ਦੇਣਾ ਪੰਤਾਲੀ ਸੌ ਦੀ ਵੱਛੀ ਨਾਲ ਫ੍ਰੀ, ਜਿਹੜਾ ਮਰਜ਼ੀ ਜੋੜਾ ਅਗਲਾ ਲੈ ਲੇ। ਤੇ ਪੈਂਤੀ ਛੱਤੀ ਹਜ਼ਾਰ ਦੀ ਚੌਦਾਂ ਕਿਲੋ ਦੁੱਧ ਵਾਲੀ ਜਰਸੀ ਦਿੰਦਾ ਵੀ ਕੌਣ ਹੈ? ਮੱਝ ਵਰਗਾ ਦੁੱਧ ਉਹ ਜਮਾਂ ਚਿੱਟਾ, ਤੇ ਮੱਝ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਲੈਂਦੇ ਆ, ਲੱਖ ਰੁਪਈਏ ਦੀ ਆਉਂਦੀ ਆ।
ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ।
ਬਾਕੀ ਵੀਰੇ ਢਿੱਲਾ ਢੁੱਲਾ ਬਹੁਤ ਜ਼ਿਆਦਾ ਪਈਆਂ ਗਾ।
ਹਾਂ, ਲੇਵਾ ਵੱਛੀ ਲਾਊ ਬਹੁਤ, ਕੱਲੀ ਕੱਚੀ ਕੱਚੀ ਹੈ।
ਉਹ ਵੀਰੇ ਬੈ ਵੀਰੇ ਬੈੜਾ ਹੈ ਨਾ, ਸਵੇਰੋਂ ਹੀ ਆਈਆਂ ਗਾ।
ਠੀਕ ਹੈ, ਹਾਂ ਤਾਂ ਲੇਵੇ ਚ ਆ ਗਈਆਂ ਹੋਣਗੀਆਂ।
ਹਾਂ, ਲਾ ਦੇ ਵਿੱਚ ਚੱਕ ਜਾਂਦੇ ਆ ਮਾੜਾ ਮੋਟਾ, ਪਰ ਸਫ਼ਰ ਦੇ ਵਿੱਚ ਲੇਵਾ ਡੰਗਾ ਚੱਕ ਹੀ ਜਾਂਦਾ ਗਾ।
ਹੂੰ,
ਬਸ ਦਸ ਦਿਨ ਦੀ ਕੱਚੀ ਆ, ਚੀਪਾ ਮਾਰਦੀ ਆ ਬੈੜ ਵੀਰੇ।
ਦਸ ਦਿਨ ਦੀ ਕੱਚੀ ਆ, ਚੀਪਾ ਮਾਰਦੀ ਵੀਰ ਕਹਿੰਦਾ ਸਹਿ ਤਰਗਾ। ਮੁੱਲ ਸਿਰਫ ਛੱਤੀ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਕੋਈ ਮਾੜੀ ਨਹੀਂ। ਲੱਖ ਰੁਪਏ ਦੀ ਮੱਝ ਖੜੀ ਹੋਵੇ ਇੱਕ ਪਾਸੇ ਤੇ ਇੱਕ ਪਾਸੇ ਜਰਸੀ ਖੜੀ ਹੋਵੇ, ਦੁੱਧ ਇੱਕ ਬਰੋਬਰ ਹੋਊਗਾ। ਓਨਾ ਹੀ ਦੁੱਧ ਲੱਖ ਵਾਲੀ ਮੱਝ ਨੇ ਦੇਣਾ ਤੇ ਓਨਾ ਹੀ ਦੁੱਧ ਛੱਤੀ ਹਜ਼ਾਰ ਵਾਲੀ ਵੱਛੀ ਨੇ ਦੇਣਾ। ਥਣ ਭਾਂਡੇ ਦੀ ਜਮਾਂ ਸਾਫ ਸੁਥਰੀ ਆ, ਮੱਝ ਵਰਗਾ ਦੁੱਧ ਚਿੱਟਾ ਦੇਊ ਜਮਾਂ ਤੇਰਾਂ ਚੌਦਾਂ ਕਿਲੋ ਖੁੱਲਾ। ਤੇ ਛੱਤੀ ਹਜ਼ਾਰ ਦੀ ਕੋਈ ਫੰਡਰ ਮੱਝ ਨਹੀਂ ਦਿੰਦਾ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਤਾਂ ਦੇਣੀ ਕਿਹਨੇ ਆ, ਲੱਖ ਰੁਪਏ ਦੀ ਦੇਊਗਾ। ਦੋ ਨੰਬਰ ਤੇ ਆ ਜੀ ਰਵਣੇ।
ਵੀਰੇ ਇਹ ਵੀ ਦੂਜਾ ਸੂਆ ਗਾ।
ਠੀਕ ਹੈ,
ਇਹ ਵੀਰੇ ਵੱਧ ਤੋਂ ਵੱਧ ਹਫ਼ਤਾ ਕੁ ਲਊ ਬੈੜ, ਇੱਕ ਹਫ਼ਤਾ ਵੀਰੇ।
ਇੱਕ ਹਫਤਾ ਕਿੰਨ
ਇਹ ਵੀਰੇ ਜਿਸ ਨਾਲ ਬੱਸੀ ਉਹ ਵਜਨ ਆ, ਇਹ ਜਾ ਸਕਦੀ ਆ ਪੰਦਰਾਂ ਕਿਲੋ ਬਾਹਰ ਬਾਹਰ। ਬਾਕੀ ਅਗਲਾ ਹੀ ਸੇਵਾ ਡਿਪੈਂਡ ਹੁੰਦਾ ਵੀਰੇ, ਆਪਾਂ ਐਵੇਂ ਪੰਦਰਾਂ ਸੋਲਾਂ ਕਿਲੋ ਕਹੀ ਜਾਈਏ, ਅਗਲੇ ਦੁੱਧ ਸੇਵਾ ਦਾ ਹੁੰਦਾ ਗਾ।
ਠੀਕ ਹੈ, ਹਾਂ
ਹੁਣ ਆਪਣੀਆਂ ਵੀ ਲਿਆਂਦੀਆਂ ਹੁੰਦੀਆਂ ਗਾ, ਆਪਾਂ ਵੀਰੇ ਘਰੇ ਇਹਨਾਂ ਦੁੱਧ ਪੀਤਾ ਗਾ।
ਹੂੰ, ਜਾਇਜ਼ ਮੁੱਲ
ਇਹ ਵੀਰੇ ਪੰਤਾਲੀ ਹਜ਼ਾਰ ਰੁਪਈਆ
ਕੱਢੀਏ ਬਾਹਰ ਨੂੰ। ਆ ਦੋਸਤੋ ਦੋ ਨੰਬਰ ਜਰਸੀ, ਇਹ ਉਹਦੇ ਨਾਲੋਂ ਵੱਡੀ ਹੈ, ਵਜਨ 'ਚ ਵੀ ਵੱਧ ਹੈ ਤੇ ਦੁੱਧ ਵੀ ਵੱਧ ਪਿਆਜੂ। ਬਾਈ ਕਹਿੰਦਾ ਪੰਦਰਾਂ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆਜੂ। ਇਹ ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ ਹਫਤੇ ਖੰਡ ਤੀਕਰ ਸੂ ਪਊਗੀ। ਜਰਸੀ ਨਸਲ ਦੀ ਦੂਜਾ ਸੂਆ, ਪੂਰੇ ਵੱਡੇ ਕੱਦ ਕਾਠ ਵਾਲੀ ਵੱਛੀ ਹੈ। ਹਵਾਨਾ ਬਹੁਤ ਸੋਹਣਾ, ਠੋਸ ਨਿੱਗਰ ਹੈ।
ਵੀਰੇ। ਚਾਰ ਸੂਏ ਬੰਦਾ ਪੀ ਲਵੇ, ਲੇਵਾ ਇਹੋ ਜਿਹਾ ਹੀ ਰਹਿਣਾ ਇਹਦਾ, ਨਾ ਮਟੈੜਸ ਹੋਵੇ ਨਾ ਹੋਰ ਕੁਛ ਹੋਵੇ, ਫਿਟਿੰਗ ਵਾਲਾ ਲੇਵਾ।
ਹਾਂ, ਫਿਟਿੰਗ ਵਾਲਾ ਹੀ ਰਵੇ। ਹਾਂ, ਬਹੁਤ ਸੋਹਣੇ ਥਾਣ ਆ, ਗੈਪ 'ਚ ਲੱਗੇ ਹੋਏ ਆ, ਗੁਲਾਬੀ ਥਾਣ ਹੈ, ਠੋਸ ਨਿੱਗਰ ਹਵਾਨਾ, ਪੰਦਰਾਂ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆਜੂ। ਕੱਦ ਵੱਡਾ ਹੀ ਆ, ਸੀਲ ਸਾਊ ਫੁੱਲ ਹੈ, ਪੰਦਰਾਂ ਕਿਲੋ ਤੋਂ ਬਾਹਰ ਵੀਰ ਦੱਸਦਾ ਖੁੱਲਾ ਦੁੱਧ ਪਿਆਜੂ। ਦੂਜਾ ਸੂਆ, ਜਿਹੜਾ ਮਰਜ਼ੀ ਜੋੜਾ ਅਗਲਾ ਲੈ ਲੇ ਤੇ ਨਾਲ ਇੱਕ ਵੱਛੀ ਫ੍ਰੀ ਦੇ ਦੇਣੀ ਆ। ਮੁੱਲ ਵੀ ਵੀਰ ਨੇ ਠੰਡੇ ਹੀ ਕੀਤੇ ਆ, ਛੋਟੇ ਹੀ ਕੀਤੇ ਆ, ਤੇ ਰੱਬ ਨੇ ਵੀ ਮੌਸਮ ਠੰਡਾ ਕਰਤਾ, ਬੱਦਲਵਾਈ ਹੋ ਗਈ ਆ ਤੇ ਮੀਂਹ ਆ ਜਾਣਾ। ਉਦੋਂ ਪਹਿਲਾਂ ਪਹਿਲਾਂ ਆਪਦੇ ਸੌਦੇ ਕਰ ਲਓ, ਆਪੋ ਆਪਣੀਆਂ ਲੈ ਜਾਓ ਜਿਹੜੀ ਤੁਹਾਡੇ ਪਸੰਦ ਆਉਂਦੀ ਆ। ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਮੌਸਮ ਠੰਡਾ ਹੋ ਜਾਣਾ, ਬਾਰਿਸ਼ ਫੁੱਲ ਹੀ ਦੱਸਦੇ ਆ ਚਾਰ ਪੰਜ ਦਿਨ।
ਫਿਰ ਰੇਟ ਵੀ ਵੱਧ ਜਾਣਾ
ਹਾਂ, ਇਹ ਵੀ ਗੱਲ ਸਹੀ ਹੈ, ਮੀਂਹ ਤੋਂ ਬਾਅਦ ਰੇਟ ਵੀ ਵੱਧ ਜਾਣਾ। ਇਹ ਥੋੜੀ ਜਿਹੀ ਗਰਮੀ ਜ਼ਿਆਦਾ ਕਰਕੇ ਇੱਕ ਲੋਕੀ ਕੰਮ ਧੰਦੇ ਲੱਗੇ ਹੋਏ ਆ, ਝੋਨਾ ਲੱਗੀ ਜਾਂਦਾ, ਤਾਂ ਕਰਕੇ ਮੁੱਲ ਅੱਗੇ ਨਾਲੋਂ ਪਰ ਪਸ਼ੂ ਪਿੱਛੇ ਪੰਜ ਸੱਤ ਹਜ਼ਾਰ ਘੱਟ ਹੈ। ਤੇ ਇਹ ਹਫਤਾ ਖੰਡ ਹੀ ਕੀ ਹੈ, ਮਗਰੋਂ ਬਾਜ਼ਾਰ ਗਾਵਾਂ ਵਾਲਾ ਤੇਜ਼ ਹੋ ਜਾਣਾ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇੱਥੇ ਗਰਮੀ 'ਚ ਆ ਕੇ ਕੇਰਾਂ ਪੰਜ ਸੱਤ ਦਸ ਹਜ਼ਾਰ ਪਸ਼ੂ ਬੈਕ ਮੁੜਦਾ, ਪਿੱਛੇ ਹੁੰਦਾ, ਤੇ ਜੇ ਇਦੂ ਹੋਰ ਦਸਾਂ ਦਿਨਾਂ ਨੂੰ ਫਿਰ ਉੱਥੇ ਹੀ ਮੁੱਲ ਜਾ ਵੜਨਾ। ਇਹੀ ਵਹਿੜਾਂ ਤੁਹਾਨੂੰ ਦਸ ਦਸ ਹਜ਼ਾਰ ਮਹਿੰਗੀਆਂ ਮਿਲਣਗੀਆਂ। ਤਿੰਨ ਨੰਬਰ ਰਵਣੇ
ਵੀਰੇ। ਇਹ ਵੀ ਦੂਜਾ ਸੂਆ ਗਾ।
ਕਿੰਨੇ ਦਿਨ ਲੈ ਜੂ?
ਇਹਦੇ ਵੀਰੇ ਮਾਲਕਾਂ ਦਾ ਹਫ਼ਤਾ ਕੁ ਦੱਸਿਆਗਾ, ਬਾਕੀ ਵੀਰੇ ਐਂ ਆ ਪੰਜ ਚਾਰ ਦੇ ਉੱਤੇ ਵੀ ਲਿਆ ਸਕਦੀ ਆ
ਹਾਂ, ਕਿੰਨਾ ਕੁ ਦੁੱਧ ਕੱਢ ਜੂ?
ਵੀਰੇ। ਇਹ ਬੱਸੀ ਵੀ ਦੁੱਧ ਪੰਦਰਾਂ ਤੋਂ ਬਾਹਰ ਬਾਹਰ ਦਊਗੀ। ਢਿੱਲਾਂ ਢੁੱਲਾਂ ਦਿਖਾ ਦਿਓ ਵੀਰੇ ਬੱਸੀ ਦੀ ਅਗਾੜੀ ਦੇਖੋ ਕਿੱਥੇ ਤੱਕ ਪਈ ਆ।
ਹੂੰ,
ਇੱਥੇ ਉਹਦੇ ਗਾੜੀ ਪਈ ਆ ਬੈਠ ਦੀ।
ਫੁੱਟਿੰਗ ਹਵਾਨਾ ਮੂਹਰਲੇ ਥਾਂ ਤੋਂ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਦਿਨ ਕਿੰਨੇ ਲੈ ਜੂ?
ਵੀਰੇ ਮਾਲਕਾਂ ਨੇ ਹਫਤਾ ਦੱਸਿਆ ਵੀਰੇ।
ਜਾਇਜ਼ ਜਿਹਾ ਮੁੱਲ ਦੱਸ ਪਹਿਲਾਂ, ਮੌਸਮ ਮਸਾਂ ਠੰਡਾ ਹੋਇਆ, ਕੱਢੀਏ ਬਾਹਰ ਨੂੰ, ਹੋਰ ਕਿਤੇ ਗਰਮ ਕਰਾ ਦੇ ਮੁੱਲ ਵੱਧ ਮੰਗ ਕੇ।
ਮੁੱਲ ਵੀਰੇ ਇਹਦਾ ਵੀ ਪੰਤਾਲੀ ਹਜ਼ਾਰ ਰੁਪਇਆ ਵੀਰੇ। ਨਾ ਨਾ ਵੀਰੇ,
ਗਰਮੀ ਥੋੜੀ ਜਿਹੀ ਨਜਾਇਜ਼ ਹੀ ਜ਼ਿਆਦੇ ਪੈ ਰਹੀ ਹੈ, ਪਰ ਹੁਣ ਮੌਸਮ ਬਣ ਗਿਆ ਮੀਂਹ ਵਾਲਾ। ਤਿੰਨ ਨੰਬਰ ਜਰਸੀ ਵੀ ਫੁੱਲ ਹੀ ਚੰਗੀ ਆ, ਪੰਦਰਾਂ ਕਿਲੋ ਤੋਂ ਬਾਹਰ ਇਹ ਵੀ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਹਵਾਨਾ ਬਹੁਤ ਸੋਹਣਾ ਵਲੈਤਨ ਵਹਿੜਾਂ ਵਰਗਾ। ਇਹ ਵੀ ਵੱਛੀ ਲੇਵਾ ਲਾਊ ਬਹੁਤ, ਹਜੇ ਦਿਨ ਪਏ ਆ ਕਿੰਨੇ
ਵੀਰੇ ਹਫਤਾ ਦੱਸਿਆ ਮਾਲਕਾਂ ਨੇ।
ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ, ਸੂਪ ਮਾਲਕ ਦੱਸਦੇ ਹਫਤੇ ਦੀ ਕੱਚੀ ਆ। ਬਾਕੀ
ਬਾਕੀ ਵੀਰੇ ਐਂ ਪੰਜ ਮਿੰਟ ਉੱਤੇ ਵੀ ਲੈ ਸਕਦਾ ਗਾ ਬੰਦਾ, ਦਸ ਦਸ ਬਾਰਾਂ ਦਿਨ।
ਹਾਂ ਨਹੀਂ, ਪੰਜਾਂ ਚਾਰਾਂ ਦੇ ਨਾਲ ਫਰਕ ਨਹੀਂ ਪੈਂਦਾ, ਜਦੋਂ ਮਹੀਨਾ ਉੱਤੇ ਲੈ ਜਾਂਦੀ ਉੱਥੇ ਅਗਲਾ ਕਹਿੰਦਾ।
ਨਾ ਨਾ ਵੀਰੇ, ਉਹ ਕੰਮ ਨਹੀਂ ਹੈਗਾ ਵੀਰੇ ਆਪਣੇ ਕੋਲ।
ਹਫਤੇ ਦੀ ਕੱਚੀ ਹੈ, ਦੁੱਧ ਪੰਦਰਾਂ ਕਿਲੋ ਤੋਂ ਬਾਹਰ ਖੁੱਲਾ ਪਿਆ ਜੂ, ਵਜਨ ਬਹੁਤ ਹੈ, ਹਵਾਨਾ ਸੋਹਣਾ ਵੱਡਾ, ਹੋਠ ਸ਼ਾਂਗ ਭੋਰਾ ਵੀ ਨਹੀਂ। ਇਹ ਵੀ ਵੱਛੀ ਲੇਵਾ ਲਾਊ ਬਹੁਤ, ਫੁੱਟੰਗੂ ਹਵਾਨਾ ਪਿੱਛੇ ਨੂੰ ਵਾਧਾ, ਸਾਰੀ ਵਾਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ, ਸੀਲ ਸਾਊ ਫੁੱਲ ਹੈ।
ਜਿੱਦਣ ਵੀਰੇ ਤਿਆਰ ਹੋ ਕਿਸੇ ਨੇ ਦੇਣੀ ਨਹੀਂ ਸੱਠ ਨੂੰ ਵੀ, ਬੱਸੀ ਦਾ ਤਿਆਰ ਬਹੁਤ ਹੋਣਾਗਾ।
ਹਾਂ ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਸਹੀ ਹੈ ਦੋਸਤੋ। ਬਾਈ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਆ ਸੱਠ ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਮੁੱਲ ਤਾਜਪੁਰ ਵਾਲੇ ਰਵਣੇ ਦੇ ਪਹਿਲੇ ਦਿਨੋਂ ਹੀ ਜਾਇਜ਼ ਹੁੰਦੇ ਆ। ਪਸ਼ੂ ਡੇਲੀ ਲਿਆਉਂਦਾ, ਬਹੁਤ ਗਿਣਤੀ 'ਚ ਇਸ ਘਰੇ ਆਉਂਦੇ ਆ, ਪਰ ਜਾਇਜ਼ ਹੀ ਮਾਰਜਨ ਤੇ ਪਸ਼ੂ ਵੀਰ ਸੇਲ ਕਰਦਾ। ਇੱਕ ਵਪਾਰੀ ਹੁੰਦਾ ਦਸ ਪੰਦਰਾਂ ਹਜ਼ਾਰ ਘੱਟ ਨਫੇ ਨਾਲ ਲਏ ਤੋਂ ਬਿਨਾਂ ਪਸ਼ੂ ਹੀ ਨਹੀਂ ਦਿੰਦਾ, ਪਰ ਇਹਦੇ ਜਾਇਜ਼ ਹੀ ਮਾਰਜਨ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਡੇਲੀ ਇਸ ਘਰੋਂ ਸੇਲ ਹੋ ਕੇ ਜਾਂਦੇ ਆ। ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਪੰਦਰਾਂ ਕਿਲੋ ਤੋਂ ਬਾਹਰ ਦੁੱਧ ਪਿਆਜੂ, ਫੁੱਲ ਜਾਤ ਬਰੀਡ ਵਾਲੀ, ਦੂਜਾ ਸੂਆ ਜਰਸੀ, ਹਫਤੇ ਦੀ ਕੱਚੀ। ਇੱਕ ਆ ਗਿਫਟ ਦੇ ਦੇਣਾ, ਜਿਹੜੇ ਮਰਜ਼ੀ ਜੋੜੇ ਨਾਲ ਇਹ ਲੈ ਲੇ, ਇਹ ਗਿਫਟ ਫ੍ਰੀ ਦੇ ਦੇਣਾ। ਪੰਤਾਲੀ ਸੌ ਦੀ ਵੱਛੀ ਜੇ ਕੋਈ ਕੱਲਾ ਲਊ। ਕਿੰਨਵਾਂ ਸੂਆ ਲਾਸਟ ਦਾ ਰਮਣੇ,
ਇਹ ਵੀ ਵੀਰੇ ਦੂਜਾ ਸੂਆ ਗਾ, ਇਹਦੇ ਵੀਰੇ ਪੰਦਰਾਂ ਦਿਨ ਬਾਕੀ ਪਏ ਆ, ਪੰਦਰਾਂ ਦਿਨ ਕੱਚੀ ਹੈ ਵੀਰੇ।
ਕਿੰਨੇ ਕੁ ਦਿਨ ਲੈ ਜੂ? ਪੰਦਰਾਂ ਦਿਨਾਂ ਦੀ। ਕਿੰਨਾ ਕੁ ਦੁੱਧ ਕੱਢ ਜੂ?
ਵੀਰੇ ਬੱਸੀ ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ।
ਜਾਇਜ਼ ਮੁੱਲ।
ਐਵੇਂ ਕਹਿਣ ਨੂੰ ਵੀਹ ਕਿਲੋ ਕਹੀਏ, ਪਰ ਬੱਸੀ ਚਮਕ ਦਮਕ ਬਹੁਤ ਆ। ਜੇ ਇਹੀ ਬੰਦਾ ਪੰਦਰਾਂ ਦਿਨ ਸਾਂਭ ਲਵੇ ਤਾਂ ਫੇਰ ਪੰਦਰਾਂ ਤੋਂ ਪਲੱਸ ਹੀ ਜਾ ਵੜੂਗੀ।
ਹਾਂ ਹਾਂ ਇਹ ਗੱਲ ਪੱਕੀ ਆ।
ਐਵੇਂ ਕਹਿਣ ਬੱਸੀ ਚਮਕ ਦਮਕ ਕੋਈ ਵਾਧੂ ਉਹ ਨਹੀਂ, ਬਾਲ ਨਹੀਂ ਗਾ, ਚਮਕ ਦਮਕ ਬਹੁਤ ਆ ਬੱਸੀ ਬੱਚੀ।
ਹਾਂ ਪੰਦਰਾਂ ਦਿਨਾਂ ਚ ਅੱਧਾ ਗੱਟਾ ਟ੍ਰਾਂਜੈਕਸ਼ਨ ਦਾ ਝਾੜ ਦੇ ਅਗਲਾ ਇਹਨੂੰ, ਪੰਦਰਾਂ ਦਿਨਾਂ ਚ ਗੱਟਾ ਵੀ ਝਾੜ ਦੂ, ਇਹ ਵੀ ਗੱਲ ਹੈ।
ਹਾਂ ਚੱਲ ਗੱਟਾ ਵੀ ਚਾਰ ਦੇਵੇ, ਗੱਟਾ ਖਾਣ। ਹਾਂ ਬਾਕੀ ਵੀਰੇ ਚਾਰੂ ਬਹੁਤ ਆ, ਤੂੜੀ ਵੀ ਖਾਈ ਜਾਂਦੀ ਆ।
ਦੋ ਢਾਈ ਕਿਲੋ ਸੁਬਾਹ ਪਾਵੇ, ਦੋ ਢਾਈ ਕਿਲੋ ਸ਼ਾਮ ਨੂੰ ਪਾਵੇ। ਚਾਰੂ ਬਾਈ ਕਹਿੰਦਾ ਬਹੁਤ ਆ, ਸੁੱਕੀ ਤੂੜੀ ਰੰਬੜੀ ਤੁਰੀ ਆਉਂਦੀ ਹੈ, ਤੇ ਜਦੋਂ ਕੜਾਈਆ ਭਰ ਕੇ ਇਹਨੂੰ ਟ੍ਰਾਂਜੈਕਸ਼ਨ ਦਾ ਮੂਹਰੇ ਠੋਕਿਆ ਕਾਰਗਲ ਵਾਲਾ, ਤੇ ਇਹਨੇ ਆਪੇ ਵਜਨ ਫੁੱਲ ਕਰ ਜਾਣਾ।
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਕੁਆਲਿਟੀ ਕੁਆਲਿਟੀ ਵੀਰੇ ਬੱਸੀ ਬਹੁਤ ਚੰਗੀ ਆ।
ਜਾਇਜ਼ ਜਿਹਾ ਮੁੱਲ ਛੱਤੀ ਦੀ।
ਇਹਦਾ ਵੀਰੇ ਛੱਤੀ ਹਜ਼ਾਰ ਰੁਪਈਆ। ਛੱਤੀ ਮੰਨ ਕੇ ਚਲੋ ਵੀਰੇ, ਦੇਖੋ ਜੇ ਕੋਈ ਜੋੜਾ ਲੈਣ ਦਾ ਛੱਤੀ ਛੱਤੀ ਵਾਲਿਆਂ, ਆਪਾਂ ਸੱਤਰ ਨੂੰ ਦੇ ਦਾਂਗੇ, ਨਾਲ ਬੱਸੀ ਵੀ ਦੇ ਦਾਂਗੇ।
ਵਾਹ ਤੇਰੇ। ਹਾਂ ਨਾਲ ਵੱਛੀ ਵੀ।
ਹਾਂ ਇਦੋਂ ਇਦੋਂ ਤਾਂ ਹੁਣ ਆਪਾਂ ਮਾਣ ਕਰਨੀ ਲੱਗੇ।
ਲਓ ਜੀ, ਏਦੂ ਦਾ ਬਾਈ ਕਹਿੰਦਾ ਹੋਰ ਆਪਾਂ ਮਾਣ ਕਰਨ ਨਹੀਂ ਲੱਗੇ। ਇੱਕ ਨੰਬਰ ਤੇ ਚਾਰ ਨੰਬਰ ਛੱਤੀ ਛੱਤੀ ਹਜ਼ਾਰ ਦੀਆਂ ਦੋਵੇਂ ਵੱਛੀਆਂ ਦੇਣੀਆਂ।
ਤੇ ਇੱਕ ਆਹ ਪੰਤਾਲੀ ਸੌ ਦੀ ਨਾਲ ਫ੍ਰੀ ਦੇ ਦੇਣੀ ਆ। ਤੇ ਜੇ ਕੋਈ ਭੈਣ ਭਰਾ ਛੱਤੀ ਛੱਤੀ ਹਜ਼ਾਰ ਦੀਆਂ ਦੋਵੇਂ ਵੱਛੀਆਂ ਖਰੀਦ ਲੈਂਦਾ, ਬਹੱਤਰ ਹਜ਼ਾਰ ਮੁੱਲ ਬਣਦਾ ਤੇ ਸੱਤਰ ਹਜ਼ਾਰ ਦਾ ਜੋੜਾ ਦੇ ਦੇਣਾ ਤੇ ਨਾਲ ਇੱਕ ਪੰਤਾਲੀ ਸੌ ਦੀ ਵੱਛੀ ਫ੍ਰੀ ਦੇ ਦੇਣੀ ਆ। ਫੇਰ ਤਾਂ ਜਮਾਂ ਹੀ ਭਾਜ ਰਹਿ ਗਿਆ ਕੰਮ। ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰ ਲੂ ਤੇ ਵਧੀਆ।
ਲੁੱਟ ਲਓ ਮੇਲਾ।
ਰਵਣਾ ਕਹਿੰਦਾ ਲੁੱਟ ਲਓ ਮੇਲਾ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ ਖੁੱਲਾ, ਤੇ ਇਦੂ ਘੱਟ ਮੁੱਲ 'ਚ ਦਿੰਦਾ ਵੀ ਕੌਣ ਆ? ਚੌਂਤੀ ਚੌਂਤੀ ਹਜ਼ਾਰ ਦੀਆਂ ਵਹਿੜਾਂ ਰਹਿ ਜਾਣਗੀਆਂ। ਜੇ ਆਹ ਵੱਛੀ ਨਾਲ ਇੱਕ ਰਵਣੇ ਨੇ ਦੇ ਦੇਣੀ ਫ੍ਰੀ, ਸੱਤਰ ਹਜ਼ਾਰ ਦਾ ਜੋੜਾ ਦੇ ਦੇਣਾ। ਇੱਕ ਨੰਬਰ ਤੇ ਚਾਰ ਨੰਬਰ, ਪੰਦਰਾਂ ਦਿਨਾਂ ਦੀ ਕੱਚੀ ਹੈ, ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ, ਗੁਲਾਬੀ ਗੈਪ 'ਚ ਲੱਗੇ ਹੋਏ ਆ, ਭਾਵੇਂ ਜਵਾਕ ਚੋਈ ਜਾਣ। ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂ, ਇਹ ਤਾਂ ਕਰਮ ਵਾਲੀਆਂ ਫੁੱਲ ਸੀਲ ਸਾਊ ਹੀ ਹੁੰਦੀਆਂ। ਇੱਕ ਨੰਬਰ ਦਾ ਤੇ ਲਾਸਟ ਆਹ ਚਾਰ ਨੰਬਰ, ਇਹ ਜੋੜਾ ਬਹੱਤਰ ਹਜ਼ਾਰ ਦਾ ਬਣਦਾ, ਸੱਤਰ ਹਜ਼ਾਰ ਦਾ ਜੋੜਾ ਦੇ ਦੇਣਾ ਤੇ ਇੱਕ ਨਾਲ ਪੰਤਾਲੀ ਸੌ ਦੀ ਵੱਛੀ ਫ੍ਰੀ ਦੇ ਦੇਣੀ ਆ। ਵਿੱਚੋਂ ਵੀਰ ਛੋੜ ਵੀ ਕਰ ਦੂ ਦੋ ਚਾਰ ਸੌ, ਆ ਜਾਓ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ। ਆ ਆਉਂਦੀ ਕਰਮ ਵਾਲੀ, ਇਹਨੇ ਦੇਣਾ ਦੁੱਧ ਸੋਲਾਂ ਸਤਾਰਾਂ ਕਿਲੋ, ਪੰਤਾਲੀ ਹਜ਼ਾਰ ਦੀ ਦੇਣੀ ਆ। ਵੀਰ ਕਹਿੰਦਾ ਇਹ ਹਫਤੇ ਦੇ ਅੰਦਰ ਅੰਦਰ ਸੂ ਪਊਗੀ, ਕੋਈ ਇੱਕ ਦੋ ਦਿਨ ਉੱਪਰ ਵੀ ਲੈ ਸਕਦੀ, ਉਹ ਅੱਗੇ ਵਾਹਿਗੁਰੂ ਨੂੰ ਪਤਾ।
ਲੈ ਲਿਓ ਵੀ।
ਜੇ ਪਸ਼ੂ ਜੀ ਲਾ ਗਿਆ ਤੇ ਦੋ ਦਿਨ ਵੱਧ ਵੀ ਲੈ ਸਕਦਾ, ਉਹ ਤੁਹਾਨੂੰ ਵੀ ਪਤਾ। ਕੋਈ ਡੇਟ ਫਿਕਸ ਤਾਂ ਹੈ ਨਹੀਂ ਕਿ ਇਹਨੇ ਹਫਤੇ ਨੂੰ ਬਾਰਾਂ ਵਜੇ ਸੂ ਪੈਣਾ, ਉਹ ਅੱਗੇ ਵਾਹਿਗੁਰੂ ਨੂੰ ਪਤਾ, ਕੋਈ ਦੋ ਦਿਨ ਉੱਪਰ ਵੀ ਲੈ ਸਕਦੀ। ਜੇ ਦੋ ਦਿਨ ਵੱਧ ਹੋਰ ਲੈ ਗਈ ਇੰਨਾ ਹੀ, ਫਿਰ ਵੱਛੀ ਲੇਵਾ ਹੋਰ ਵੱਡਾ ਤਿਆਰ ਕਰ ਲੂ, ਵੱਛੀ ਹੋਰ ਬਣ ਕੇ ਸੂਗੀ, ਉਹਦਾ ਫਾਇਦਾ ਹੀ ਹੈ ਜਿਹੜਾ ਪਸ਼ੂ ਦੋ ਚਾਰ ਦਿਨ ਵੱਧ ਲੈਂਦਾ।
ਆ ਗਿਆ ਢੋਲ।
ਆਹ ਢੋਲ ਵਰਗੀ ਆ ਬਾਈ ਕਹਿੰਦਾ, ਇਹਨੇ ਵੀ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਦੇਣਾ। ਇਹ ਦੋ ਨੰਬਰ ਤੇ ਤਿੰਨ ਨੰਬਰ ਪੂਰੀਆਂ ਫੁੱਲ ਵੱਡੀਆਂ ਜਰਸੀਆਂ, ਇੱਕ ਨੰਬਰ ਤੇ ਚਾਰ ਨੰਬਰ ਵੀ ਵੱਡੀਆਂ, ਪਰ ਇਹਨਾਂ ਦੇ ਮੁਕਾਬਲੇ ਉਹ ਉਦੋਂ ਵੀ ਵੱਡੀਆਂ। ਹਾਈਟ ਤਾਂ ਲਗਭਗ ਸੇਮ ਹੀ ਆ, ਥੋੜਾ ਥੋੜਾ ਹੀ ਫਰਕ ਹੈ। ਵਜਨ ਦਾ ਹੋਊ ਕਿਸੇ 'ਚ ਪੰਜ ਕਿਲੋ ਵੱਧ ਵਜਨ ਹੋਊ, ਕਿਸੇ 'ਚ ਪੰਜ ਕਿਲੋ ਘੱਟ ਹੋਊਗਾ। ਵਲ ਢਿੱਲਾਂ ਬਹੁਤ ਪਈਆਂ, ਹਵਾਨੇ ਰਬੜ ਵਾਂਗੂ ਵੱਧ ਆ, ਟੌਪ ਦੀਆਂ ਵੱਛੀਆਂ, ਮੁੱਲ ਜਮਾਂ ਹੀ ਜਾਇਜ਼, ਛੱਤੀ ਛੱਤੀ ਹਜ਼ਾਰ ਦੀਆਂ ਦੇ ਦੇਣੀਆਂ, ਦੋ ਜੋੜਾ ਪੰਤਾਲੀ ਪੰਤਾਲੀ ਹਜ਼ਾਰ ਦਾ। ਆਹ ਪੰਤਾਲੀ ਸੌ ਦੀ ਜੇ ਕੋਈ ਇਕੱਲੀ ਲਊ ਤੇ ਜੇ ਕੋਈ ਜੋੜੇ ਨਾਲ ਲੈ ਲਊ ਫਿਰ ਨਾਲ ਫ੍ਰੀ ਦੇ ਦੇਣੀ ਆ।
ਜੇ ਵੀਰੇ ਪੰਤਾਲੀ ਪੰਤਾਲੀ ਦਾ ਜੋੜਾ ਲਊਗਾ, ਦੋ ਹਜ਼ਾਰ ਉਹਦੀ ਮਾਨ ਕਰਾਂ, ਅਠਾਸੀ ਦੇ ਦੇਣਾ ਨਾਲ ਬੱਸੀ।
ਹਾਂ, ਜੇ ਬਾਈ ਕਹਿੰਦਾ ਦੋ ਨੰਬਰ ਤੇ ਤਿੰਨ ਨੰਬਰ ਜੋੜਾ ਅਗਲਾ ਪੰਤਾਲੀ ਪੰਤਾਲੀ ਹਜ਼ਾਰ ਵਾਲਾ ਲੈਂਦਾ, ਸੋਲਾਂ ਸੋਲਾਂ ਕਿਲੋ ਦੁੱਧ ਵਾਲੀਆਂ ਜਰਸੀਆਂ ਲੈਂਦਾ, ਨੱਬੇ ਹਜ਼ਾਰ ਦਾ ਜੋੜਾ ਬਣਦਾ, ਅਠਾਸੀ ਹਜ਼ਾਰ ਦਾ ਜੋੜਾ ਦੇ ਦੇ ਦੇਣਾ ਤੇ ਇੱਕ ਪੰਤਾਲੀ ਸੌ ਦੀ ਵੱਛੀ ਨਾਲ ਫ੍ਰੀ ਦੇ ਦੇਣੀ ਆ। ਬਿਲਕੁਲ ਸਸਤੇ ਮੁੱਲ ਦੀਆਂ ਇਹ ਖੰਗੂੜਾ ਡੇਅਰੀ ਫਾਰਮ ਦੀਆਂ ਪੰਜ ਜਰਸੀਆਂ ਵਿਕਾਊ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।